ਭਾਰਤ ਨੇ ਪਹਿਲਗਾਮ ਦਾ ਲਿਆ ਬਦਲਾ, ਇੱਕ ਇੱਕ ਨਿਰਦੋਸ਼ ਦੀ ਮੌਤ ਦਾ ਹਿਸਾਬ, ਇੱਕ ਇੱਕ ਗੋਲੀ ਦਾ ਸੀ ਇਹ ਜਵਾਬ, ਆਪ੍ਰੇਸ਼ਨ ਸਿੰਦੂਰ। ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਵੇਲੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਨਿਰਦੋਸ਼ ਭਾਰਤੀ ਮਾਰੇ ਗਏ ਤੇ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਆਤੰਕ ਮਚ ਗਿਆ, ਆਕਰੋਸ਼ ਹੋ ਗਿਆ ਕਿ ਆਖਿਰ ਬਦਲਾ ਲਿੱਤਾ ਜਾਣਾ ਚਾਹੀਦਾ ਹੈ, ਜੋ ਭਾਰਤ ਨੇ ਕਰਕੇ ਵੀ ਦਿਖਾਇਆ। ਰਾਤੋਂ ਰਾਤ ਹਜੇ ਸਿਰਫ ਮੌਕ ਡਰਿਲ ਦੀ ਟ੍ਰੇਨਿੰਗ ਦੀ ਗੱਲ ਕੀਤੀ ਜਾ ਰਹੀ ਸੀ ਕਿ ਟ੍ਰੇਨਿੰਗ ਦਵਾਂਗੇ, ਸਾਇਰਨ ਵੱਜੇਗਾ, ਬਲੈਕਆਊਟ ਹੋਏਗਾ, ਲੇਕਿਨ ਰਾਤੋਂ ਰਾਤ ਭਾਰਤ ਨੇ ਪਾਕਿਸਤਾਨ ਵਿਚਕਾਰ ਹਮਲਾ ਕਰਕੇ ਬਦਲਾ ਲੈ ਲਿਆ ਤੇ ਦਿਖਾ ਦਿੱਤਾ ਕਿ ਹੁਣ ਪਾਕਿਸਤਾਨ ਜਿਹੜਾ ਹੈ ਉਹ ਅਜਿਹੀ ਹਰਕਤ ਨਹੀਂ ਕਰੇਗਾ। ਫਿਰ ਸਵਾਲ ਉੱਠਦਾ ਹੈ ਕਿ ਆਖਿਰ ਭਾਰਤ ਨੇ ਇਸ ਆਪਰੇਸ਼ਨ ਦਾ ਨਾਮ ਸਿੰਦੂਰ ਕਿਉਂ ਰੱਖਿਆ? ਜੀ ਹਾਂ, ਹਰ ਇੱਕ ਦੇ ਜ਼ਿਹਨ ਦੇ ਵਿੱਚ ਇਹ ਗੱਲ ਬਾਰ-ਬਾਰ ਚੱਲ ਰਹੀ ਹੈ ਕਿ ਆਖਿਰ ਆਪ੍ਰੇਸ਼ਨ ਸਿੰਦੂਰ ਕਿਉਂ? ਤਾਂ ਵਿਸਤਾਰ ਨਾਲ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਇਸ ਆਪ੍ਰੇਸ਼ਨ ਸਿੰਦੂਰ ਦੀ ਵਿਸਤਾਰ ਨਾਲ ਚਰਚਾ ਕਰਦੇ ਹਾਂ ਕਿ ਆਖਿਰ ਇਸ ਆਪਰੇਸ਼ਨ ਦਾ ਨਾਮ ਸਿੰਦੂਰ ਕਿਉਂ ਰੱਖਿਆ ਗਿਆ। ਭਾਰਤ ਨੇ ਪਹਿਲਗਾਮ ਹਮਲੇ ਦਾ ਬਦਲਾ ਲੈ ਲਿਆ ਹੈ। ਇਸ ਮਿਸ਼ਨ ਦਾ ਕਿਉਂ ਰੱਖ ਦਿੱਤਾ ਗਿਆ ਨਾਮ ਆਪ੍ਰੇਸ਼ਨ ਸਿੰਦੂਰ? ਭਾਰਤ ਨੇ ਪਾਕਿਸਤਾਨ ਦੀ ਹਿੱਕ ਤੇ ਚੜ੍ਹ ਕੇ ਅੱਤਵਾਦੀ ਟਿਕਾਣੇ ਤਬਾਹ ਕੀਤੇ। ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਛੱਬੀ ਭਾਰਤੀ ਮਰਦਾਂ ਨੂੰ ਅੱਤਵਾਦੀਆਂ ਦੇ ਵੱਲੋਂ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀਗਾ। ਬਾਈ ਅਪ੍ਰੈਲ ਉਹ ਕਾਲਾ ਦਿਨ ਜੋ ਕੋਈ ਵੀ ਹਿੰਦੁਸਤਾਨੀ ਕਦੇ ਵੀ ਨਹੀਂ ਭੁੱਲ ਸਕਦਾ। ਪਹਿਲਗਾਮ ਅੱਤਵਾਦੀ ਹਮਲੇ ਦਾ ਦਰਦ ਬੇਸ਼ੱਕ ਉਹਨਾਂ ਦੇ ਦਿਲਾਂ ਤੇ ਵੱਧ ਹੈ ਜਿਨ੍ਹਾਂ ਨੇ ਇਸ ਹਮਲੇ ਦੇ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪਤੀਆਂ, ਪਿਤਾਵਾਂ ਤੇ ਭਰਾਵਾਂ ਨੂੰ ਖਤਮ ਹੁੰਦੇ ਵੇਖਿਆ। ਪਰ ਹਰ ਇੱਕ ਹਿੰਦੁਸਤਾਨੀ ਅੱਤਵਾਦੀ ਹਮਲੇ ਨੂੰ ਲੈ ਕੇ ਗੁੱਸੇ ਦੇ ਵਿੱਚ ਸੀ, ਇਸ ਹਮਲੇ ਦਾ ਬਦਲਾ ਅਤੇ ਇਨਸਾਫ ਚਾਹੁੰਦਾ ਸੀ। ਅਤੇ ਉਹ ਦਿਨ ਆਇਆ ਕਿ ਬੀਤੀ ਰਾਤ ਜਦੋਂ ਪਾਕਿਸਤਾਨ 'ਚ ਵੜ ਕੇ ਉਹਨਾਂ ਦੀ ਹਿੱਕ ਤੇ ਚੜ੍ਹ ਕੇ ਭਾਰਤੀ ਫੌਜ ਨੇ ਅੱਤਵਾਦੀ ਟਿਕਾਣੇ ਜਿਹੜੇ ਨੇ ਉਹ ਤਬਾਹ ਕਰ ਦਿੱਤੇ। ਤੇ ਉਸ ਤੋਂ ਬਾਅਦ ਇੱਕ ਵੱਡਾ ਸਵਾਲ ਬਣਿਆ ਹੋਇਆ ਕਿ ਇਸ ਦਾ ਨਾਮ ਆਪ੍ਰੇਸ਼ਨ ਸਿੰਦੂਰ ਹੀ ਕਿਉਂ ਰੱਖਿਆ ਗਿਆ। ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਘੁੰਮਣ ਗਏ ਲੋਕਾਂ ਤੇ ਉਹਨਾਂ ਦਾ ਕਾਲ ਬਣ ਜਦੋਂ ਅਚਾਨਕ ਅੱਤਵਾਦੀ ਅੰਦਰ ਵੜ ਆਏ ਤਾਂ ਉਹਨਾਂ ਦੇ ਵਿੱਚੋਂ ਔਰਤਾਂ ਨੂੰ ਕੁਝ ਨਾ ਕਿਹਾ ਗਿਆ, ਬੱਚਿਆਂ ਨੂੰ ਕੁਝ ਨਾ ਕਿਹਾ ਗਿਆ, ਉਹਨਾਂ ਦਾ ਕੋਈ ਨੁਕਸਾਨ ਨਾ ਕੀਤਾ ਗਿਆ, ਬਲਕਿ ਧਰਮ ਪੁੱਛਣ ਮਗਰੋਂ ਕਲਮਾ ਪੜ੍ਹਨ ਦੇ ਲਈ ਕਹਿ ਕੇ ਸਿਰਫ ਮਰਦਾਂ ਨੂੰ ਹੀ ਗੋਲੀ ਮਾਰ ਦਿੱਤੀ ਗਈ ਅਤੇ ਨਾਲ ਹੀ ਇਹ ਵੀ ਕਹਿ ਦਿੱਤਾ ਗਿਆ ਕਿ ਜਾਓ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਾਡਾ ਇੱਕ ਕਾਲਾ ਸੁਨੇਹਾ ਦੇ ਦਿਓ।
ਔਰਤਾਂ ਵਿਲਕਦੀਆਂ ਰਹੀਆਂ, ਪਰ ਨਿਰਦੋਸ਼ ਛੱਬੀ ਮਰਦ ਮੌਤ ਦੇ ਘਾਟ ਉਤਾਰ ਦਿੱਤੇ ਗਏ। ਜਿੱਥੇ ਕਿ ਲੋਕਾਂ ਦੇ ਦਿਲਾਂ 'ਚ ਦਰਦ ਸੀ, ਛੱਬੀ ਭਾਰਤੀਆਂ ਦੀ ਦਰਦਨਾਕ ਮੌਤ ਦਾ ਬਦਲਾ ਲਿਆ ਜਾਵੇ, ਅਤੇ ਭਾਰਤ ਸਰਕਾਰ ਵੱਲੋਂ ਬੀਤੀ ਰਾਤ ਇਹ ਬਦਲਾ ਲਿਆ ਵੀ ਗਿਆ ਅਤੇ ਦੇਸ਼ ਦੀਆਂ ਬੇਟੀਆਂ ਦਾ ਸੁਹਾਗ ਖੋਹਣ ਵਾਲਿਆਂ ਨੂੰ ਵੀ ਸਬਕ ਸਿਖਾਇਆ ਗਿਆ। ਅਤੇ ਇਹ ਮਿਸ਼ਨ ਦਾ ਨਾਮ ਇਸੇ ਲਈ, ਯਾਨੀ ਕਿ ਬੇਟੀਆਂ ਦੇ ਸੁਹਾਗ ਦਾ ਬਦਲਾ ਲੈਣ ਦੇ ਲਈ ਰੱਖਿਆ ਗਿਆ ਆਪਰੇਸ਼ਨ ਸਿੰਦੂਰ। ਇਹ ਨਾਮ ਜਿਹੜਾ ਹੈ ਦੇਸ਼ ਦੇ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦਿੱਤਾ ਗਿਆ ਸੀ। ਬੇਸ਼ੱਕ ਜਿਨ੍ਹਾਂ ਨੇ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਜਾਨ ਗਵਾਈ, ਉਹ ਅੱਜ ਸਾਡੇ ਵਿਚਕਾਰ ਨਹੀਂ, ਪਰ ਉਹਨਾਂ ਦੇ ਪਰਿਵਾਰ ਨੂੰ ਅੱਜ ਥੋੜੀ ਬਹੁਤ ਤਸੱਲੀ ਜ਼ਰੂਰ ਹੋਈ ਹੋਵੇਗੀ। ਤੇ ਨਾਲ ਹੀ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਵੀ ਕੀਤਾ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਭਾਰਤੀ ਫੌਜ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ। ਬੇਸ਼ੱਕ ਧੰਨਵਾਦ ਕਰਦੇ ਹੋਏ ਅੱਜ ਵੀ ਉਹਨਾਂ ਦੀਆਂ ਅੱਖਾਂ ਹੰਝੂਆਂ ਦੇ ਨਾਲ ਗਿੱਲੀਆਂ ਸੀ। ਦੱਸਣਯੋਗ ਇਹ ਵੀ ਹੈ ਕਿ ਬੀਤੀ ਰਾਤ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਫੌਜ ਨੇ ਮਿਜ਼ਾਈਲਾਂ ਦੇ ਨਾਲ ਹਮਲੇ ਕੀਤੇ, ਨੌ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਇਹਨਾਂ ਅੱਤਵਾਦੀ ਕੈਂਪਾਂ ਦੇ ਵਿੱਚ ਜੈਸ਼ ਅਤੇ ਹਿਜ਼ਬੁਲ ਵਰਗੇ ਅੱਤਵਾਦੀ ਸੰਗਠਨਾਂ ਦੇ ਹੈੱਡਕੁਆਰਟਰ ਵੀ ਸ਼ਾਮਿਲ ਸੀ। ਇਸ ਹਵਾਈ ਹਮਲੇ ਤੋਂ ਬਾਅਦ ਦੇਸ਼ ਭਰ ਦੇ ਵਿੱਚ ਹੁਣ ਸੁਰੱਖਿਆ ਫਤਿਹ ਦਿੱਤੀ ਗਈ ਹੈ।